ਹੂੰ।
ਗੁਰਾਂ ਦਿੱਤਾ ਸਿੰਘ ਸੰਧੂ ਜੀ ਨੇ ਬਹੁਤ ਵਧੀਆ ਲਿਖਿਆ, ਕਹਿੰਦਾ ਜਦੋਂ ਭਰਾ ਵੰਡਣ ਬਹਿੰਦੇ ਆ ਤੇ ਇੱਕ ਭਰਾ ਕੀ ਕਹਿੰਦਾ ਦੂਜਿਆਂ ਨੂੰ, ਉਹ ਮਤਲਬ ਵੰਡ ਵੰਡਾਈ ਦੇ ਵਿੱਚ ਕਹਿੰਦਾ ਬੇਸ਼ੱਕ ਮੈਨੂੰ ਕੁਛ ਨਾ ਦਿਓ, ਕਹਿੰਦਾ ਮੈਨੂੰ ਸਿਰਫ ਮੇਰੀ ਮਾਂ ਦੇ ਦਿਓ।
ਹੂੰ। ਹਾਂ, ਮੈਂ ਜ਼ਰੂਰ ਸੁਣੂੰਗੀ। ਮੇਰੇ ਲਈ ਤੁਸੀਂ ਕੋਈ ਨਵੇਂ ਨਹੀਂ ਹੋ, ਮੇਰੇ ਭਰਾ ਹੋ, ਬਟ ਬਾਕੀਆਂ ਦੇ ਲਈ ਤੁਸੀਂ ਨਵੇਂ ਹੋ। ਜਿਹੜੇ ਸਾਡੇ ਇਸ ਮੰਚ ਦੇ ਨਾਲ ਨਵੇਂ ਜੁੜਦੇ, ਉਹਨਾਂ ਨੂੰ ਥੋੜਾ ਜਿਹਾ ਆਪਣਾ ਦੱਸ ਦਿਆ ਕਰੋ ਜੀ, ਕੌਣ ਹੋ ਤੇ ਕਿੱਥੋਂ ਆਏ ਹੋ, ਦੱਸਣਾ ਲਾਜ਼ਮੀ ਹੈ।
ਹਾਂਜੀ ਹਾਂਜੀ, ਮੈਂ ਆਪਣਾ ਸਿੰਗਰ ਸਤਪਾਲ ਕਿੰਗਰਾ, ਕਿੱਤੇ ਵਜੋਂ ਮੈਂ ਡਾਕਟਰੀ ਕਰਦਾ ਤੇ ਨਵੇਂ ਸਰੋਤਿਆਂ ਨੂੰ ਆਉਂ ਆ ਵੀ ਠੀਕ ਆ, ਜਿਹੜੇ ਸਰੋਤੇ ਪਹਿਲਾਂ ਤੋਂ ਸੁਣਦੇ ਉਹਨਾਂ ਨੂੰ ਪਤਾ, ਨਵਿਆਂ ਨੂੰ ਨਹੀਂ ਪਤਾ ਲੱਗਦਾ ਵੀ ਕੌਣ ਬੋਲਦੇ ਹੋ।
ਹਾਂਜੀ। ਹੂੰ। ਬਿਲਕੁਲ ਜੀ।
ਤੇ ਮੈਂ ਸਤਪਾਲ ਕਿੰਗਰਾ ਜੀ, ਤੇ ਮੈਂ ਆਪਣਾ ਬਹੁਤ ਹੀ ਪ੍ਰਸਿੱਧ ਗੀਤਕਾਰ ਬਾਪੂ ਗੁਰਾਦਿੱਤਾ ਸਿੰਘ ਸੰਧੂ ਦੀ ਕਲਮ ਦੀਆਂ ਲਿਖੀਆਂ ਹੋਈਆਂ ਕੁਝ ਲਾਈਨਾਂ ਪੇਸ਼ ਕਰਨ ਲੱਗਾ।
ਹਾਂਜੀ, ਜ਼ਰੂਰ ਜੀ, ਇਰਸ਼ਾਦ।
ਕੀ ਲਿਖਦੇ ਨੇ?
ਹੂੰ।
ਉਹ ਤੁਰ ਗਿਆ ਬਾਪੂ ਛੱਡ ਸਾਰੇ ਪਰਿਵਾਰ ਨੂੰ, ਬਹਿ ਗਏ ਭਾਈ ਵੰਡਣ ਜ਼ਮੀਨ ਘਰ ਬਾਰ ਨੂੰ।
ਹੂੰ।
ਉਹ ਤੁਰ ਗਿਆ ਬਾਪੂ ਛੱਡ ਸਾਰੇ ਪਰਿਵਾਰ ਨੂੰ, ਬਹਿ ਗਏ ਭਾਈ ਵੰਡਣੀ ਜ਼ਮੀਨ ਘਰ ਬਾਰ ਨੂੰ। ਉਹ ਮੈਨੂੰ ਘਰ ਵਿੱਚੋਂ ਭਾਵੇਂ ਥੋੜੀ ਥਾਂ ਦੇ ਦਿਓ, ਘਰ ਵਿੱਚੋਂ ਭਾਵੇਂ ਥੋੜੀ ਥਾਂ ਦੇ ਦਿਓ, ਮੇਰੇ ਵੱਡਿਓ ਭਰਾਵੋ ਮੈਨੂੰ ਮਾਂ ਦੇ ਦਿਓ, ਮੇਰੇ ਵੱਡਿਓ ਭਰਾਵੋ ਮੈਨੂੰ ਮਾਂ ਦੇ ਦਿਓ। ਮਾਂ ਪਿਓ ਨੂੰ ਰੱਖ ਆਪਾਂ ਸਾਰਿਆਂ ਨੇ ਜਾਣਿਆ, ਉਹਨਾਂ ਦੀ ਛਤਰ ਛਾਇਆ ਹੇਠ ਸੁੱਖ ਮਾਣਿਆ। ਮਾਂ ਪਿਓ ਨੂੰ ਰੱਖ ਆਪਾਂ ਸਾਰਿਆਂ ਨੇ ਜਾਣਿਆ, ਉਹਨਾਂ ਦੀ ਛਤਰ ਛਾਇਆ ਹੇਠ ਸੁੱਖ ਮਾਣਿਆ। ਉਹਦੇ ਹੱਥਾਂ ਵਾਲੀ ਮੋਹ ਭਰੀ ਛਾਂ ਦੇ ਦਿਓ, ਮਾਂ ਦੇ ਹੱਥਾਂ ਵਾਲੀ ਮੋਹ ਭਰੀ ਛਾਂ ਦੇ ਦਿਓ, ਮੇਰੇ ਵੱਡਿਓ ਭਰਾਵੋ ਮੈਨੂੰ ਮਾਂ ਦੇ ਦਿਓ, ਮੇਰੇ ਵੱਡਿਓ ਭਰਾਵੋ ਮੈਨੂੰ ਮਾਂ ਦੇ ਦਿਓ। ਪੰਜ ਸਾਲ ਛੋਟਾ ਹਾਂ ਮੈਂ, ਮਾਂ ਦੇ ਨਾਲ ਰਹਿਣ ਦਿਓ, ਮੈਨੂੰ ਵੀ ਤੁਹਾਡੇ ਜਿੰਨੀ ਸੇਵਾ ਕਰ ਲੈਣ ਦਿਓ।
ਹੂੰ। ਹੂੰ।
ਉਹ ਪੰਜ ਸਾਲ ਛੋਟਾ ਹਾਂ ਮੈਂ, ਮਾਂ ਦੇ ਨਾਲ ਰਹਿਣ ਦਿਓ, ਮੈਨੂੰ ਵੀ ਤੁਹਾਡੇ ਜਿੰਨੀ ਸੇਵਾ ਕਰ ਲੈਣ ਦਿਓ।
ਵਾਹ।
ਮੈਨੂੰ ਆਪਣੀ ਜ਼ੁਬਾਨ ਵਿੱਚੋਂ ਹਾਂ ਦੇ ਦਿਓ, ਆਪਣੀ ਜ਼ੁਬਾਨ ਵਿੱਚੋਂ ਹਾਂ ਦੇ ਦਿਓ, ਮੇਰੇ ਵੱਡੇ ਭਰਾਵੋ ਮੈਨੂੰ ਮਾਂ ਦੇ ਦਿਓ, ਮੇਰੇ ਵੱਡੇ ਭਰਾਵੋ ਮੈਨੂੰ ਮਾਂ ਦੇ ਦਿਓ।
ਹੂੰ। ਵਾਹ। ਹੂੰ।
ਉਹ ਨਿੱਕੇ ਨਿੱਕੇ ਬੱਚੇ ਮੇਰੇ ਦਾਦੀ ਨਾਲ ਖੇੜਿਓ, ਮਿੰਨਤ ਹੈ ਮੇਰੀ ਏ ਆਲਣਾ ਨਾ ਛੇੜਿਓ। ਉਹ ਨਿੱਕੇ ਨਿੱਕੇ ਬੱਚੇ ਮੇਰੇ ਦਾਦੀ ਨਾਲ ਖੇੜਿਓ, ਮਿੰਨਤ ਹੈ ਮੇਰੀ ਇਹ ਆਲਣਾ ਨਾ ਛੇੜਿਓ। ਉਹ ਮੈਨੂੰ ਪਿਆਰ ਭਰੀ ਦਿਲ ਚ ਪਨਾਹ ਦੇ ਦਿਓ, ਪਿਆਰ ਭਰੀ ਦਿਲ ਚ ਪਨਾਹ ਦੇ ਦਿਓ, ਮੇਰੇ ਵੱਡਿਓ ਭਰਾਵੋ ਮੈਨੂੰ ਮਾਂ ਦੇ ਦਿਓ, ਮੇਰੇ ਵੱਡਿਓ ਵੀਰੋ ਮੈਨੂੰ ਮਾਂ ਦੇ ਦਿਓ।
ਵਾਹ।
ਵਾਹ।
ਉਹ ਬਾਪ ਤੁਰ ਗਿਆ, ਮਾਂ ਉਦਾਸ ਹੋ ਹੋ ਜਾਏ ਹੋਰ ਨਾ, ਕਰਦਾ ਨੀ ਦਿਲ ਮੇਰਾ ਮਾਂ ਨੂੰ ਘਰੋਂ ਤੋਰਨਾ।
ਹਮ।
ਬਾਪ ਤੁਰ ਗਿਆ, ਮਾਂ ਉਦਾਸ ਹੋ ਜਾਏ ਹੋਰ ਨਾ, ਕਰਦਾ ਨੀ ਦਿਲ ਮੇਰਾ ਮਾਂ ਨੂੰ ਘਰੋਂ ਤੋਰਨਾ।
ਹਮ। ਵਾਹ ਜੀ।
ਉਹ ਗੁਰਾਂ ਦਿੱਤੇ ਨੂੰ ਭਰਾਵੋ ਇਹ ਨਿਆਂ ਦੇ ਦਿਓ, ਗੁਰਾਂ ਦਿੱਤੇ ਨੂੰ ਭਰਾਵੋ ਇਹ ਨਿਆਂ ਦੇ ਦਿਓ।
ਹਮ।
ਮੇਰੇ ਵੱਡਿਓ ਭਰਾਵੋ ਮੈਨੂੰ ਮਾਂ ਦੇ ਦਿਓ, ਮੇਰੇ ਵੱਡਿਓ ਭਰਾਵੋ ਮੈਨੂੰ ਮਾਂ ਦੇ ਦਿਓ।
ਵਾਹ, ਕੀ ਬਾਤ ਹੈ ਜੀ। ਸਲਾਮ ਹੈ ਉਸ ਕਲਮ ਨੂੰ, ਬਾਪੂ ਜੀ ਹੋਰਾਂ ਦੀ ਕਲਮ ਨੂੰ, ਔਰ ਸਲਾਮ ਹੈ ਜੀ ਤੁਹਾਡੀ ਆਵਾਜ਼ ਨੂੰ, ਔਰ ਸਲਾਮ ਹੈ ਇਸ ਮੰਚ ਨੂੰ ਜੋ ਤੁਹਾਡੇ ਸਾਰਿਆਂ ਦੇ ਨਾਲ ਮੇਲ ਮਿਲਾਪ ਹੁੰਦਾ ਹੈਗਾ। ਸੋ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਕਿ ਇੰਨੇ ਬਿਜ਼ੀ ਸਮੇਂ ਦੇ ਵਿੱਚੋਂ ਤੁਸੀਂ ਸਾਡੇ ਲਈ ਸਮਾਂ ਕੱਢ ਲੈਂਦੇ ਹੋ।
ਬਹੁਤ ਬਹੁਤ ਧੰਨਵਾਦ ਭੈਣ ਜੀ, ਬਹੁਤ ਬਹੁਤ।
ਜਿਉਂਦੇ ਵਸਦੇ ਰਹੋ ਜੀ। Thank you so.